ਪੁਰਾਣਾ ਕੇਸ ਸੀ ਤਾਂ ਉਹ ਨਹੀਂ ਆਪ ਬੰਦੇ ਨਹੀਂ ਪੁਰਾਣਾ ਕੇਸ ਸੀ ਤਾਂ ਅੱਗੇ ਪਿੱਛੇ ਰਿਕਸ਼ਨ ਪਾ ਕੇ ਕਰਦੇ ਜਿਹਦੇ ਕੋਲ ਕੋਈ ਲਾਇਸੈਂਸ ਬਾਹਰ ਭੇਜਣ ਵਾਸਤੇ ਹੈਗਾ ਹੁਣ ਆਪਾਂ ਕਿਸ ਬੇਸ ਤੇ ਫਾਇਲ ਕਰਾਂਗੇ ਸਾਨੂੰ ਦਰਖਾਸਤ ਹੀ ਹੁਣ ਉਧਰ ਪਿੱਛੇ ਹੋ ਜੀ ਸਾਵੇ ਐਚ ਐਨ ਸੀ ਤੇ ਰਿਕਸ਼ਨ ਆ ਦੇ ਅੱਜ ਮੈਂ ਤੁਹਾਡੀ ਗੰਤੂ ਦਾ ਸਮਝਿਆ ਵੀ ਹੋ ਸਕਦਾ ਉਹ ਇਹ ਕਹਿਣਾ ਚਾਹੀਦਾ ਹੈ ਸਹੀ ਤੇ ਦਿਖਾ ਇਹ ਤੇ ਦਰਖਾਸਤ ਦਿੱਤੀ ਹੋਵੇ ਬਟ ਆਪਾਂ ਦਰਖਾਸਤ ਦੇ ਵਿੱਚ ਬਿਲਕੁਲ ਮੈਰਿਟ ਦੇ ਗਏ ਆ ਇਸ ਬੰਦੇ ਨੇ ਸਟੇਟਮੈਂਟ ਤੁਹਾਨੂੰ ਪੜਾ ਦਊਗਾ ਉਹ ਵੀ ਮੈਂ ਉਸ ਬੰਦੇ ਨੂੰ ਬਾਹਰ ਤੇ ਜਾਵਾਂ ਬਟ ਇਹਦੇ ਕੋਲ ਲਾਇਸੈਂਸ ਹੈ ਨਹੀਂਗਾ ਜੇ ਕੰਮ ਕਰਨ ਦਾ ਐਗਰੀ ਐਗਰੀ ਮੰਨ ਲਈ ਮੈਂ ਤੁਹਾਡੀ ਗੱਲ ਜੀ ਲੇਕਿਨ ਉਹ ਰਾਤ ਨੂੰ ਕੱਲ ਚੋਂ ਤੋਂ ਅੱਜ ਰਾਤ ਇਨਕੁਆਰੀ ਕੰਪਲੀਟ ਹੋ ਕੇ ਪਰਚਾ ਦਰਜ ਹੋਣਾ ਸਾਡੇ ਕੋਲ ਤਾਂ 14 ਦਿਨਾਂ ਦਾ ਮਤਲਬ ਟਾਈਮ ਹੁੰਦਾ ਵੀ ਅਸੀਂ ਕੋਈ ਚੀਜ਼ ਡਿਸਾਈਡ ਕਰਨੀ ਹੈ ਹੁਣ ਜੇ ਸਾਡੇ ਕੋਲ ਕੋਈ ਕੰਪਲੇਂਟ ਉਹਦੇ ਖਿਲਾਫ ਆ ਗਈ ਸਾਨੂੰ ਡਿਸਾਈਡ ਕਰਨੀ ਸੀ ਪਰ ਅਸੀਂ ਜਿੱਥੇ ਮੈਰਿਟ ਦੇ ਬੇਸ ਤੇ ਛੋਟੇ ਵੀਰ ਗੱਲ ਇਹ ਹੈ ਸੱਚਾ ਸਮਾਰਟ ਅਫੀਸਰ ਇਹ ਮੈਂ ਉਹ ਫਾਈਲ ਦਾ ਫੈਕਟ ਬੋਲੇਗਾ ਗਲਤ ਗੱਲ ਮੈਂ ਤੁਹਾਨੂੰ ਫਾਈਲ ਦੇ ਫੈਕਟ ਦਾ ਦੱਸ ਰਿਹਾ ਹਾਂ ਫਾਈਲ ਦਾ ਫੈਕਟ ਤਾਂ ਉੱਥੇ ਡਾਊਟਫੁਲ ਹੋ ਗਿਆ ਨਾ ਜਦੋਂ ਚੋਣ ਤੋਂ ਇੱਕ ਦਿਨ ਪਹਿਲਾਂ ਤੁਸੀਂ ਪਰਚਾ ਦਰਜ ਕਰਤਾ ਯੂ ਆਰ ਅਥੋਰਾਈਜ਼ਡ ਟੂ ਰਜਿਸਟਰ ਦਾ ਕੇਸ ਪਰ ਜੇ ਦੋ ਸਾਡੇ ਕੋਲ ਸਾਡੇ ਕੋਲ ਜੀ ਕੋਈ ਵੀ ਕੰਪਲੇਂਟ ਕਿਸੇ ਆਮ ਬੰਦੇ ਦੀ ਉਹ ਤਾਂ ਹੁਣ ਤੁਸੀਂ ਐਂ ਕਹਿੰਦੇ ਹੋ ਹੁਣ ਕੀ ਕਹੋਗੇ ਐਮਐਲਏ ਦੀ ਐਮਪੀ ਨੇ ਅਸੀਂ ਫਾਈਲ ਨਾਈਟ ਦੇ ਕਰਦੀ ਸੀ ਤੁਸੀਂ ਮੇਰੇ ਨਾਲ ਪ੍ਰੋਮਿਸ ਕੀਤਾ ਸੀ ਕਿ ਕੋਈ ਕਿਸੇ ਦੇ ਪਰਚਾ ਮੈਂ ਗਲਤ ਗਲਤ ਪਰਚਾ ਨਹੀਂ ਜੇ ਸਾਡੇ ਕੋਲ ਐਵੀਡੈਂਸ ਉਹਦਾ ਆਇਆ ਕਦੇ ਪਰਚੇ ਨੇ ਅੱਜ ਤੱਕ ਜਿੰਨੇ ਪਰਚੇ ਕਿਤੇ ਕਦੇ ਪਰਚੇ ਨੇ ਕਿਹਾ ਵੀ ਮੈਂ ਗਲਤ ਕੀਤਾ ਉਹਨਾਂ ਨੇ ਜੇ ਫੀਮ ਰੱਖੀ ਨਹੀਂ ਬਹੁਤ ਪਰਚੇ ਕੈਨਸਲ ਹੁੰਦੇ ਜਿਹੜੇ ਝੂਠੇ ਪਰਚੇ ਮਦਇਰੋ ਦਰਜ ਕਰਦੇ ਸਾਡੇ ਵਰਗੇ ਦਾ ਬੰਦਾ ਅੰਦਰ ਰਹਿ ਹੁੰਦਾ ਨਾ ਵਿਚਾਰਾ ਉਹ ਤੋਂ ਬਾਅਦ ਕੈਨਸਲ ਨਹੀਂ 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 ਅਰੈਸਟ ਅਸੀਂ ਫੇਰ ਪਾਵਾਂਗੇ ਸਾਡੇ ਕੋਲ ਐਵੀਡੈਂਸ ਹੋਊਗਾ ਪਰਚਾ ਮਦਈ ਨੇ ਜੋ ਸਟੇਟਮੈਂਟ ਨਹੀਂ ਹੁਣ ਐਵੀਡੈਂਸ ਆਉਣਾ ਹੀ ਨਹੀਂ ਇਹ ਤੋਂ ਬਾਅਦ ਤੁਸੀਂ ਕਹਿੰਦੇ ਵੀ ਉਹ ਅਰੈਸਟ ਐਵੀਡੈਂਸ ਹੈ ਨਹੀਂਗਾ ਉਹਨੂੰ ਛੱਡ ਦਿੱਤਾ ਗਿਆ ਕਿ ਪ੍ਰੈਸ਼ਰ ਦੇ ਸਾਡਾ ਪ੍ਰਬੰਧਨ ਬਣ ਗਿਆ ਜੇ ਸਾਡਾ ਡਿਕਨੋਲੇ ਹੋ ਗਈ ਗੱਲ ਉਸ ਚੀਜ਼ ਦਾ ਇਸ ਪਰਚੇ ਨਾਲ ਕੋਈ ਲੈਣਾ ਦੇਣਾ ਨਹੀਂ ਅੱਗੇ ਫੋੜੀ ਜ਼ਿੰਮੇਵਾਰੀ ਚੱਕ ਲਈ ਸੀ ਠੀਕਾ ਮੈਨੂੰ ਦੱਸਦਾ ਔਰ ਮੈਂ ਆਖਿਆ ਵੀ ਉਹ ਯੰਗ ਮੁੰਡਾ ਸਾਡੇ ਭਰਾ ਨੇ ਉਹ ਠੀਕਾ ਵੀ ਸਾਡਾ ਦਾ ਦੋ ਮੈਂ ਆਖਿਆ ਵੀ ਨਹੀਂ ਨਹੀਂ ਮੈਂ ਕਿਹਾ ਡਿਪਟੀ ਸਾਹਿਬ ਬਿਲਕੁਲ ਝੂਠ ਨਹੀਂ ਬੋਲਦਾ ਸਾਡਾ ਭਰਾ ਹੈ ਉਹ ਮੈਨੂੰ ਦੱਸੇਗਾ ਜੇ ਕੋਈ ਐਸੀ ਗੱਲ ਹੋएगी ਉਹ ਤੁਸੀਂ ਚੱਕ ਕੇ ਐਕਚੁਅਲੀ ਤਾਂ ਥੋੜਾ ਜਿਹੜਾ ਐਸਐਸਪੀ ਸਾਹਿਬ ਹੈ ਨਾ ਉਹ ਜਮਾਂ ਬੂਥ ਹੀ ਖੋਲਦੇ ਹੈ ਸਰਕਾਰ ਦੇ ਕੋਈ ਲੈਣਾ ਦੇਣਾ ਨਹੀਂ ਹੈ ਜੀ ਜੀ ਆਈਪੀਐਸ ਆਫੀਸਰ ਹੈ ਜਮਾਂ ਹੱਦ ਮੁਕਾਮ ਕਸਮੇ ਦੇ ਵਿੱਚ ਆਉਂਦੇ ਹੋਏ ਤੁਹਾਡਾ ਕਾਟਸੂਰ ਹੈ ਇਹਨੂੰ ਕਸੂਰ ਦੀ ਕਿਸੇ ਤੱਕ ਸ਼ੇਰ ਦੀ ਵੀ ਪੀਂਗੇ ਆਈਪੀਐਸ ਅਫੀਸਰ ਨਾਲੇ ਸਾਰੇ ਕੰਮ ਕਰੀ ਜਾਂਦਾ ਨਾਲੇ ਸਾਰੇ ਧੱਲੇ ਕਰੀ ਜਾਂਦਾ ਨਾਲੇ ਸਿਸਟਮ ਉਹਨੇ ਜਮਾ ਸਰਕਾਰ ਦੇ ਅੱਗੇ ਮਲਕੇ ਊਟ ਲਾ ਦਿੱਤੇ ਮੈਨੂੰ ਤੁਹਾਨੂੰ ਉਮੀਦ ਨਹੀਂ ਸੀ ਵੀ ਅਫੀਸਰ ਐਡਾਂ ਕਰਦਾ ਹੋਵੇ ਜਿਹੜੀ ਇਸ ਪਰਚੇ ਦੀ ਗੱਲ ਹੋ ਮੈਂ ਤੁਹਾਨੂੰ ਅਫੀਸਰ ਦੱਸ ਰਿਹਾ ਇੱਕ ਬੰਦੇ ਨੇ ਮੇਰੇ ਕੋਲ ਆ ਕੇ ਮੰਨਿਆ ਵੀ ਬੰਦਾ ਸੀ ਬਾਹਰ ਭੇਜਿਆ ਐਂਡ ਹੀ ਵਾਸ ਹੈਵਿੰਗ ਨਾਟ ਐਨੀ ਲਾਇਸੈਂਸ ਟੂ ਵਰਕ ਐਜ਼ ਅ ਏਜੰਟ ਪਰਚਾ ਕਰਦੇ ਹੋਇਆ ਉਹਦੀ ਗੱਲਬਾਤ ਸੱਚ ਚੱਲਦੀ ਹੈ ਦਿਸ ਇਜ਼ ਦਾ ਫੈਕਟ ਸਰ ਮੈਨੂੰ ਦੱਸ ਆਰ ਟੂ ਜਸਟੀਫਾਈਡ ਯੂਅਰ ਪਰਚਾ ਬਟ ਉਹ ਪਰਚਾ ਹੋਇਆ ਬ੍ਰਦਰ ਪਤਾ ਕੀ ਹੈ ਕੋਈ ਫਰਕ ਨਹੀਂ ਪੈਂਦਾ ਸਾਡਾ ਤਾਂ ਹੋਰ ਬੰਦਾ ਇੱਕ ਮਜ਼ਬੂਤ ਹੋ ਗਿਆ ਉਹ ਸਾਨੂੰ ਬੁਲਸ਼ੀਟ ਵਾਟ ਪੋਲਿਸੀਜ਼ ਡੂਇੰਗ ਤੇ ਜਿਹੜੀਆਂ ਸਰਕਾਰਾਂ ਕਰੋਗੀਆਂ ਇਹ ਸਰਕਾਰ ਬਦਲਾਅ ਇਸ ਕਰਕੇ ਬਣੀ ਸੀ ਕਿ ਇਹ ਕਾਂਗਰਸੀਆਂ ਦੇ ਕਾਲੀਆਂ ਨਾਲੋਂ ਡਿਫਰੈਂਟ ਸਰਕਾਰ ਹੋਊ ਪਰ ਇਹਨਾਂ ਨੇ ਤਾਂ ਮਾਂਦਿਆ ਸ਼ੇਰਾਂ ਨੇ ਹੱਦੀ ਬੱਸ ਇਹ ਬੱਲੀ ਨਹੀਂ ਸੀ ਆ ਦੇਖੋ ਬਿਲਕੁਲ ਉਖਣਾ ਹੂ ਸਾ ਵੀ ਕੋਈ ਵੀ ਐਮਸੀ ਆਵੇ ਆਪਦਾ ਵੋਟ ਪਾਵੇ ਜਿਹਦੀ ਮжоਰੀਟੀ ਹੋਈ ਉਪਰ ਹਾਊਸ ਦਾ ਬੰਦਾ ਬਣ ਜੂ ਉਪਰ ਹਾਊਸ ਅਮਰੀਤ ਸਰਮੀ ਵਿਖੇ ਇੱਥੇ ਵਿਖੇ ਹੁਣ ਸਾਨੂੰ ਨਹੀਂ ਪਰ ਤੁਸੀਂ ਇੱਥੇ ਦੇਖੋ ਤੁਹਾਡਾ ਐਸਡੀਐਮ ਵੇਖੋ ਤੁਹਾਡੇ ਜਿੰਨੇ ਐਮਸੀ ਆ ਜੀ ਜਿੰਨੇ ਆ ਕੇ ਬੈਠੇ ਹੋਏ ਆ ਸੀ ਕਿਸੇ ਦੇ ਕਿਤੇ ਨਹੀਂ ਜੀ 11 ਵਜੇ ਦੇ 22 ਵਜੇ ਆ ਜੀ ਕੋਈ ਐਸ ਡੀ ਐਮ ਗਾਇਬ ਹੋ ਗਿਆ ਹੋਈ ਐਸ ਡੀ ਐਮ ਸਾਹਮਣੇ ਗੱਲ ਤੁਹਾਡੀ ਕੋਈ ਆ ਡੀ ਸੀ ਨਾਲ ਹੋਈ ਹੈ ਕਿੰਨੇ ਆ ਰਿਹਾ ਹੈ ਮੰਤਰੀ ਨੂੰ ਛੱਡਣ ਗਿਆ ਜੀ ਦੀ ਮੈਜੋਰਟੀ ਨਹੀਂ ਉਹਦਾ 51 ਜੀ ਬੰਦਾਨ ਕੋਈ ਇੱਕ ਤਾਂ ਭੁਜਾਪਾ ਤੁਸੀਂ ਸਾਡਾ ਮੈਜੋਰਿਟੀ ਕੱਲ ਨੂੰ ਜੇ ਇਹ ਅੱਜ ਕੈਂਸਲ ਹੋਈ ਤਾਂ ਕੱਲ ਨੂੰ ਇੱਕ ਪਰਚਾ ਖੋਸਾ ਹੋਰ ਦੇ ਦੇਗਾ ਨਹੀਂ ਨਹੀਂ ਅਗਲਾ ਵੀ ਨਹੀਂ ਨਹੀਂ ਹੋਰ ਐਮ ਸੀ ਦੇ ਖਿਲਾਫ ਕੋਈ ਅਪਲੀਕੇਸ਼ਨ ਤਾਂ ਨਹੀਂ ਹੈ ਨੋ ਕੋਈ ਪੈਂਡਿੰਗ ਅਪਲੀਕੇਸ਼ਨ ਨਹੀਂ ਸਾਡੇ ਕੋਲ ਹੈ ਨਹੀਂ ਕਿਤੇ ਕੱਲ ਨੂੰ ਪਤਾ ਨਹੀਂ ਅੱਜ ਕੈਂਸਲ ਹੋਈ ਆਰ ਜੀ ਆਈ ਕੋਈ ਵੀ ਅਪਲੀਕੇਸ਼ਨ ਪੈਂਡਿੰਗ ਨਹੀਂ ਨਹੀਂ ਚਲੋ ਸੋਲਵ ਹੋ ਗਈ ਆਪਾਂ ਨੂੰ ਵੀ ਇਹ ਜਾਣ ਬੁੱਝ ਗਿਆ ਲੋਕੋ ਗੱਲ ਇਹ ਆ ਵੀ ਜਿਹੜੀ ਅ ਸਰਕਾਰ ਹੈ ਹਾਂਜੀ ਇਹ ਬਹੁਤ ਚੰਗਾ ਕੰਮ ਕਰ ਰਹੀ ਹੈ ਚੰਗਾ ਕੰਮ ਇਹ ਚੰਗਾ ਮੈਂ ਇਸ ਕਰਕੇ ਕਹਿਆ ਵੀ ਇਹ ਸਾਡੀਆਂ ਦਵਾਰੇ ਜਿਹੜੀਆਂ 2027 ਤੇ ਸਾਡੀ ਵਾਪਸੀ ਆਉਣ ਤੇ ਇਹ ਸਰਕਾਰ ਨੇ ਮੋਰ ਲਾਤੀ ਮੋਰ ਲਾ ਰਹੀ ਹੈ ਔਰ ਇਹਨਾਂ ਨੇ ਕਹਿ ਵੀ ਅਸੀਂ ਸਰਕਾਰ ਦਵਾਰਾ ਜਿਹੜੀ ਹੈ ਉਹ ਅਸੀਂ ਆਦੀ ਰੱਖਣੀ ਨਹੀਂ ਇਸ ਤਰ੍ਹਾਂ ਦਾ ਜਿਹੜਾ ਸਿਸਟਮ ਹੈ ਜਿਹੜਾ ਹੋ ਰਿਹਾ ਹੈ ਆ ਨਫਰੀ ਕਿੰਨੀ ਖੜੀ ਹੈ ਕਿਵੇਂ ਪੁਲਿਸ ਕਿ ਲੱਗੀ ਖੜੀ ਹੈ ਫੇਅਰ ਐਂਡ ਫਰੀ ਇਲੈਕਸ਼ਨ ਹੋਣਾ ਚਾਹੀਦਾ ਹੈ ਇਹ ਕਿਉਂ ਖੜੀ ਹੈ ਇੱਥੇ ਇੰਨੀ ਪੁਲਿਸ ਕਿਉਂ ਖੜੀ ਹੈ ਕੋਈ ਗੁੰਡਾਗਰਦੀ ਕੋਈ ਗੈਂਗਸਟਰ ਕੋਈ ਲੋਰੈਂਸ ਬਿਸ਼ੋਏ ਨੂੰ ਪੜਨਾ ਸੇ ਖੜੀ ਹੈ ਇਹ ਤਾਂ ਨਾਰਮਲ ਚਾਹਣਾ ਫੜੀ ਹੈ ਵੀ ਅਸੀਂ ਕਾਉਂਸਲਰ ਜਿਹੜੇ ਜਿੱਤੇ ਉਹਨਾਂ ਨੂੰ ਡਰਾਉਣ ਵਾਸਤੇ ਵੀ ਦੇਖੋ ਕਿੰਨੀ ਪੁਲਿਸ ਲੱਗੀ ਹੈ ਇਹ ਨਾਰਮਲ ਪ੍ਰੋਸੈਸ ਹੈ ਬੰਦੇ ਚੱਲ ਕੇ ਆਉਣ ਤੁਸੀਂ ਅੰਮ੍ਰਿਤਸਰ ਵੇਖਿਆ ਹੁਣੇ ਪੁਲਿਸ ਕਮਿਸ਼ਨਰ ਬਾਹਰ ਤੁਰਿਆ ਫਿਰਦਾ ਸੀ ਆ ਕੇ ਖੜਕੇ ਸਵਾਰਾ ਪੁਲਸ ਡੀਐਸਪੀ ਹੁਣ ਬਾਹਰ ਅੱਜ ਹੁਣ ਚੋਰਾਂ ਨੂੰ ਵੀ ਮੌਜ ਹੈ ਹੁਣ ਜਦੋਂ ਪੁਲਿਸ ਇਹੋ ਜੇ ਕੰਮ ਤੇ ਹੁੰਦੀ ਹੈ ਜਾਂ ਜਿੱਥੇ ਭਗਵੰਤ ਸਿੰਘ ਮੱਖ ਮੰਤਰੀ ਸਾਹਿਬ ਆਉਂਦੇ ਹੈ ਪੁਲਿਸ ਉੱਥੇ ਜਾਵੜਿੰਦੀ ਉਦੋਂ ਚੋਰ ਤੇ ਲੁਟੇਰੇ ਲੁੱਟਣ ਲੱਗ ਪੈਂਦੇ ਆ ਵੀ ਪੁਲਿਸ ਸਾਡੇ ਕੰਮ 'ਚ ਵਿਅਸਤ ਹੈ ਅੱਜ ਹੁਣ ਥਾਣੇ ਖਾਲੀ ਆ ਪੁਲਿਸ ਉੱਥੇ ਸਾਰੀ ਸੋ ਕਹਿਣ ਦਾ ਮਤਲਬ ਇਹਨਾਂ ਨੇ ਟੈਰਰ ਕ੍ਰੀਏਟ ਕਰਦੇ ਹੈ ਟੈਰਰ ਹੁਣ ਤੁਸੀਂ ਦੇਖਿਆ ਡੀਐਸਪੀ ਕੀ ਕਹਿ ਰਿਹਾ ਹੈ BSP ਕਹਿ ਰਿਹਾ ਐਸਐਚਓ ਕਹਿ ਰਿਹਾ ਕਿ ਅਸੀਂ ਇੱਕ ਪਰਚਾ ਦਰਜ ਕੀਤਾ ਹੈ ਬੜਾ ਜਾਇਜ਼ ਪਰਚਾ ਸੀ ਸਾਡੇ ਕੋਲ ਕੱਲ ਚੋਣ ਹੈ ਅੱਜ ਰਾਤ ਨੂੰ ਪਰਚਾ ਦਰਜ ਕਰਤਾ ਬਈ ਤੂੰ ਬਾਅਦ ਚ ਕਰ ਦੇਗਾ ਪਹਿਲਾਂ ਕਰ ਲੈਂਦਾ 25 30 ਦਿਨ ਹੋ ਗਏ ਸੋ ਪੁਲਿਸ ਅਫਸਰਾਂ ਦਾ ਤਾਂ ਕੋਈ ਇਤਬਾਰ ਨਹੀਂ ਇਹਨਾਂ ਦੇ ਉਹ ਰੋਜ਼ ਹੈਂਡ ਗ੍ਰੇਨੇਡ ਡਿੱਗਦੇ ਆ ਬੰਬ ਡਿੱਗਦੇ ਆ ਇਹਨਾਂ ਨੂੰ ਉਧਰ ਕੋਈ ਧਿਆਨ ਨਹੀਂ ਇਹਨਾਂ ਦਾ ਧਿਆਨ ਕਿਤੇ ਦਿਖਾਰੀਆਂ ਨੂੰ ਬਾਅਦ ਚ ਭੁਗਤਣਾ ਵੀ ਪੈਂਦਾ ਜਦੋਂ ਕੋਰਟ ਚ ਜਾਵਣ ਦੇ ਮਸਲੇ ਇਨਾਂ ਦਾ ਧਿਆਨ ਇਹਨਾਂ ਦਾ ਧਿਆਨ ਹੈ ਕਿ ਇਹੋ ਜੇ ਕੰਮਾਂ ਚ ਸਰਕਾਰ ਨੂੰ ਖੁਸ਼ ਕਰੀਏ ਅਧਿਕਾਰੀਆਂ ਨੂੰ ਤਾਂ ਪੁੱਛਣਾ ਪੈਣਾ ਹੈ ਡਿਪਟੀ ਕਮਿਸ਼ਨਰ ਨੇ ਮੇਰੇ 25 ਸਰਪੰਚਾਂ ਦੇ ਕਾਗ ਜੜਾਤੇ ਸੀ ਮੁਕਸਬੇ ਨੇ ਹੁਣ ਕਿੱਥੇ ਹੈ ਮੁਕਸਬੇ ਡਿਪਟੀ ਕਮਿਸ਼ਨਰ ਜਦੋਂ ਸਾਡਾ ਵੇਲਾ ਆ ਜਾਣਾ ਹੈ ਉਦੋਂ ਅਸੀਂ ਹਿਸਾਬ ਕਰਾਂ ਮੈਂ ਤਾਂ ਅਕਸਰ ਕਹਿੰਦਾ ਹਾਂ ਔਰ ਮੈਂ ਹੁਣ ਵੀ ਇਹ ਗੱਲ ਕਹਿੰਦਾ ਕਿ ਬਾਬਾ ਕਿਰਪਾ ਕਰੇ ਸਰਕਾਰ ਆਵੇ ਘਟੋ ਘਟ 10 ਐਸਪੀ ਡਿਸਮਿਸ 15 ਵੀ ਡੀਐਸਪੀ ਡਿਸਮਿਸ ਡਿਸਮਿਸ ਕਰਕੇ ਇਹਨਾਂ ਦੇ ਮੁਕੱਦਮੇ ਦਰਜ ਕਰਕੇ ਕਰੀ ਹੱਥ ਖੜੀ ਲਾ ਕੇ ਅੰਦਰ ਕਰਦੇ ਔਰ ਕਾਨੂੰਨ ਬਣਾਵਾਂਗੇ ਵਿਧਾਨ ਸਭਾ ਚ ਐਸਾ ਕਾਨੂੰਨ ਬਣਨਾ ਚਾਹੀਦਾ ਵੀ ਜੀਨੇ ਜੀਰੇ ਤੇ ਪਰਚਾ ਦਿੱਤਾ ਹੈ ਜੇ ਉਹ ਪਰਚੇ ਜੋ ਬਰੀ ਹੋ ਗਿਆ ਤਾਂ ਐਸ ਐਚ ਓ ਨੂੰ ਤੇ ਉਸ ਜਿਹੜਾ ਆਈ ਹੋਊਗਾ ਪੂਰੀ ਨੌਕਰੀ 5 ਸਾਲਾਂ ਦੀ ਕੱਟ ਕੇ ਤੇ 10000 ਰੁਪਏ ਤਨਖਾਹ ਕੱਟ ਲੈਣੀ ਚਾਹੀਦੀ ਹੈ ਕਿਉਂਕਿ ਬੰਦਾ ਅੰਦਰ ਲਾਇਆ ਹੁੰਦਾ ਹੈ ਬਿਲਕੁਲ ਬੰਦੇ ਦਾ ਇਹ ਤੋਂ ਬਾਅਦ ਕੋਰਟ ਨੂੰ ਬਰੀ ਕਰ ਦਿੰਦੇ ਇਹ ਇਹ ਪੁਲਿਸ ਦੇ ਕਾਨੂੰਨ ਦੇ ਵਿੱਚ ਸੋਧ ਕਰਨ ਦੀ ਲੋੜ ਹੈ ਇਸ ਤੋਂ ਬਾਅਦ ਸਰਕਾਰ ਜੀ ਦੀ ਮਰਜ਼ੀ ਆਵੇ ਚਾਹੇ ਕਾਂਗਰਸ ਦੀ ਆਵੇ ਕਾਲੀਆਂ ਦੀ ਆਵੇ ਝਾੜੂ ਦੀ ਆਵੇ ਕੋਈ ਪੁਲਿਸ ਮੁਲਾਜ਼ਮ ਕਹੂਗਾ ਮੈਂ ਪਰਚਾ ਨਹੀਂ ਦੇਣਾ ਯੰਗ ਮੁੰਡਾ ਅਫਸਰ ਕਹੂਗਾ ਮੈਂ ਨਹੀਂ ਪਰਚਾ ਦਿੰਦਾ ਇਹ ਮੇਰੀ ਬਦਲੀ ਕਰ ਦਿਓ ਹੁਣ ਇਹ ਪਰਚਾ ਕਰਨ ਵਾਸਤੇ ਐਸ ਐਚਓ ਲੱਗਦੇ ਆ ਕਿ ਭਾਈ ਫਿਰ ਮੇਰਾ ਕੰਮ ਤਾਂ ਚੱਲੂਗਾ ਮੈਨੂੰ ਐਸ ਐਚਓ ਲਵਾ ਦੇ ਮੈਂ ਪਰਚਾ ਦੇ ਦਿੰਦਾ ਸੋ ਇਹ ਸਾਰਾ ਜਿਹੜਾ ਸਿਸਟਮ ਹੈ ਇਹ ਬਦਲਾਅ ਦੀ ਜਿਹੜੀ ਪਾਰਟੀ ਸੀ ਇਹਨਾਂ ਨੇ ਸਾਡਾ ਇਹ ਵਧੀਆ ਬਣਾਤਾ ਇਹ ਜਿਹੜੇ ਢੰਗ ਤਰੀਕੇ ਦਾ ਕਾਂਗਰਸ ਨੂੰ ਆਉਂਦੇ ਹੀ ਨਹੀਂ ਸੀ ਨਾ ਕਿਸੇ ਜਿਹੜੀਆਂ ਆਮ ਪਾਰਟੀਆਂ ਸੀ ਅਕਾਲੀ ਦਲ ਨੂੰ ਆਉਂਦੇ ਸੀ ਇਹ ਨਵਾਂ ਤਰੀਕਾ ਹੈ ਨਵਾਂ ਦੌਰ ਹੈ ਸੋ ਅੱਜ ਹੁਣ 11 ਵਜੇ ਦਾ ਟਾਈਮ ਸੀ ਐਸਡੀਐਮ ਹੁਣ 12 ਸਵਾ 12 ਹੋ ਗਏ ਅਜੇ ਐਸਡੀਐਮ ਦਾ ਪਤਾ ਨਹੀਂ ਵੀ ਕਿੱਥੇ ਲਾਪਤਾ ਹੈ ਚੋਣ ਵਾਲੇ ਦਿਨ ਇਹ ਕਿਹਦੀ ਜ਼ਿੰਮੇਵਾਰੀ ਬਣਦੀ ਹੈ ਜੀ 11 ਵਜੇ ਦਾ ਸਾਨੂੰ ਟਾਈਮ ਦੇ ਕੇ ਤੇ ਸਵਾ 12 ਹੋ ਗਏ ਮਰਪਾਨ ਜੀ ਅੰਦਰ ਉੱਥੇ ਹੁਣ ਬੈਠੇ ਤਾਂ ਅਸੀਂ ਹੌਸਲੇ ਆਸੇ ਮੈਂ ਚੱਲ ਕੇ ਆਏ ਮਰਪਾਨ ਜੀ ਪਤਾ ਨਹੀਂ ਹਜੇ ਅੰਦਰ ਅਫਸਰ ਕਿਹਨੂੰ ਕਿਹਨੂੰ ਡਰਾਊਗਾ ਕੋਈ ਵੀ ਆ ਜਾ ਬਾਈ ਨਹੀਂ ਤੇਰੇ ਤੇ ਵੀ ਪਰਚਾ ਦੇ ਦੂ ਮੋਰੇ ਤੇ ਦਾ ਦੇਤਾ ਉਹ ਸਾਡੇ ਬੰਦੇ ਦੀ ਲਾਟ ਟੁੱਟੀ ਐ ਸੰਦੀਪ ਸੰਧੂ ਜੀ ਦੀ ਉਹ ਲਾਟ ਟੁੱਟੀ ਛੋਣਾ ਪਿਆ ਕਿਉਂ ਕਿਉਂਕਿ ਬਦਲਾਅ ਦੀ ਸਰਕਾਰ ਆ ਪਤਾ ਨਹੀਂ ਕਿਸ ਵੇਲੇ ਕਿਹੜੇ ਐਮਸੀ ਨੂੰ ਕੋਈ ਚੱਕ ਕੇ ਲੈ ਜਾਏ ਸੋ ਇਹ ਚੰਗੀ ਗੱਲ ਐ ਕੋਈ ਗੱਲ ਨਹੀਂ ਇਹ ਨਵੀਆਂ ਪਿਰਤਾਂ ਪਾਓ ਸੱਚੇ ਪਾਤਸ਼ਾਹ ਕਿਰਪਾ ਕਰੇਗਾ ਰਹਿ ਗਿਆ ਦੋ ਸਾਲ ਰਹਿ ਗਏ ਦੋ ਸਾਲ ਤਾਂ ਮਗਰਲੇ 6 ਮਹੀਨੇ ਵੀ ਹੁੰਦੇ 1.5 ਸਾਲ ਹੀ ਹੈ ਨਹੀਂ ਤੁਸੀਂ ਦੱਸਤਾ ਸਾ ਨਾ ਅਸੀਂ ਸਿੱਖਿਆ ਲਈ 3 ਸਾਲਾਂ ਚ ਬੜੀ ਨਹੀਂ ਪਰ ਕਿਤੇ ਨਾ ਕਿਤੇ ਸਰਕਾਰ ਸੀ ਧੱਕੇਸ਼ਾਹੀ ਤਾਂ ਉਦੋਂ ਵੀ ਹੁੰਦੀ ਰਹੀ ਹੈ ਜੀ ਯਾਰ ਅਸੀਂ 18 ਤੇ ਕਿਉਂ ਆਏ ਹਾਂਜੀ ਅਸੀਂ 18 ਤੇ ਆਉਣ ਦਾ ਕੰਮ ਸਾਡੇ ਚ ਕਮੀਆਂ ਸੀਂ ਆ ਅਸੀਂ 18 ਤੇ ਆਈਆਂ ਜਨਾਬ ਬਿਲਕੁਲ ਜੀ ਬਿਲਕੁਲ ਸਾਨੂੰ ਲੋਕ ਇਹ ਕਹਿੰਦੇ ਸੀਗੇ ਵੀ ਇਹ ਦੋਵੇਂ ਪਾਰਟੀਆਂ ਤੋਂ ਵੱਖਰੀ ਪਾਰਟੀ ਹੈ ਇਹ ਪਤਾ ਨਹੀਂ ਕਿਹੜੇ ਇਮਾਨਦਾਰਾਂ ਦੀ ਪਾਰਟੀ ਆ ਗਈ ਹੈ ਬਿਲਕੁਲ ਇਹ ਜਿਹੜਾ ਹੁਣ ਸਾਰਾ ਕੰਮ ਦੇਖਣਗੇ ਉਹ ਉਹ ਤਾਂ ਹੀ ਸਾਨੂੰ ਇਹ ਕਹਿ ਰਹੇ ਨਾ ਕਾਂਗਰਸ ਸੱਤ ਸੀਟਾਂ ਕਿਉਂ ਜਿੱਤੀ ਪਾਰਲੀਮੈਂਟ ਚ ਉਹ ਇਸ ਕਰਕੇ ਜਿੱਤੀ ਉਹ ਕਹਿੰਦੇ ਵੀ ਇਦੋਂ ਤਾਂ 100 ਗੁਣੇ ਕਾਂਗਰਸ ਚੰਗੀ ਸੀ ਹਾਂ ਸਹੀ ਸੋ ਅਸੀਂ ਆਪ ਦੇ ਆਪ ਚ 3 ਸਾਲਾਂ ਜਿ ਸਿੱਖਿਆ ਸੋਧ ਕਰਾਂਗੇ ਇਹਨਾਂ ਵਾਲਾ ਜਿਹੜਾ ਪਟਾਰਾ ਸੀ ਉਹ ਨੰਗਾ ਹੋ ਗਿਆ ਲੋਕਾਂ ਨੂੰ ਪਤਾ ਲੱਗ 27 ਦਾ ਕਿਸੇ ਵੀ ਹੋ ਸਕਦੇ ਹਾਂ ਦਾਵੇਦਾਰ ਮੈਂ ਬਿਲਕੁਲ ਦਾਵੇਦਾਰ ਮੈਂ ਤਾਂ ਯਾਰ 4 ਵਾਰੀ ਬਣ ਗਿਆ ਐ 46 ਸਾਲ ਦੀ ਉਮਰ ਹੈ ਹੁਣ ਮੈਂ ਫਿਟ ਐਂਡ ਟਰੈਂਕ